ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਸ਼ੀ ਸੀਰ ਗੋਵਰਧਨਪੁਰ ਵਿਖੇ ਹਾਂ ਜੀ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਵਤਾਰ ਧਾਰ ਕੇ ਇਸ ਦੁਨੀਆ ਦੇ ਵਿੱਚ ਆਏ ਸਨ। ਤੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਧਾਰਮਿਕ ਸਥਾਨ ਦੇ ਵਿੱਚ ਇਕੱਲਾ ਪੰਜਾਬ ਹੀ ਨਹੀਂ, ਇਕੱਲਾ ਭਾਰਤ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਡੀ ਗਿਣਤੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਧਾਰਮਿਕ ਸਥਾਨ ਦੇ ਜਨਮ ਸਥਾਨ ਮੰਦਿਰ ਕਾਂਸ਼ੀ ਦੇ ਦਰਸ਼ਨ ਕਰਨ ਪਹੁੰਚੀਆਂ ਪਹੁੰਚ ਰਹੀਆਂ ਹਨ। ਔਰ ਨਵਾਂ ਸਾਲ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਮਨਾਉਣ ਦੇ ਸੰਬੰਧ ਵਿੱਚ ਪੰਜਾਬ ਦੇ ਔਰ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਸੰਗਤ ਆਈ ਆ। ਸਾਡੇ ਨਾਲ ਟਾਂਡੇ ਤੋਂ ਵੀ ਸੰਗਤ ਆਈ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੜੇ-ਕਿਹੜੇ ਪਿੰਡਾਂ ਤੋਂ, ਨਗਰ ਤੋਂ ਜਿਹੜੀ ਸੰਗਤ ਆਈ। ਭਾਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਭਾਜੀ, ਜਿਹੜੀ ਤੁਸੀਂ ਸੰਗਤ ਟਾਂਡੇ ਤੋਂ ਆਈ ਆ, ਕਿਹੜੇ-ਕਿਹੜੇ ਪਿੰਡਾਂ ਤੋਂ ਜਿਹੜੇ ਸਾਥੀ ਨਾਲ ਆਏ ਆ ਜੀ ਸੰਗਤਾਂ?
ਇਹ ਅਲੱਗ-ਅਲੱਗ ਪਿੰਡਾਂ ਮੂਨਕ ਕਲਾਂ ਤੋਂ, ਕਰਾਲਾਂ ਤੋਂ ਔਰ ਮੁਕੇਰੀਆਂ ਤੋਂ, ਹੋਰ ਪਿੰਡਾਂ ਦੀਆਂ ਸੰਗਤਾਂ ਇਕੱਤਰ ਹੋ ਕੇ ਅਸੀਂ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਅਸਥਾਨ ਭੂਮੀ ਸੀਰ ਗੋਵਰਧਨਪੁਰ ਕਾਸ਼ੀ ਬਨਾਰਸ ਵਿਖੇ ਅਸੀਂ ਦਰਸ਼ਨਾਂ ਵਾਸਤੇ ਇਕੱਤਰ ਹੋਏ ਹਾਂ। ਔਰ ਮਹਾਨ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਭਗਤ ਰਾਮ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਰੇਸ਼ ਗਿਰ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਅੱਜ ਅਸੀਂ ਕਾਂਸ਼ੀ ਬਨਾਰਸ ਵਿਖੇ ਚਾਲੀ ਸੰਗਤਾਂ ਜੋ ਇਕੱਤਰ ਹੋਈਆਂ ਹਨ, ਲੈ ਕਰ ਜਥਾ ਬਾਬਾ ਜੀ ਦੇ ਆਸ਼ੀਰਵਾਦ ਲਿਆ ਹੈ ਔਰ ਡੇਰੇ ਦੇ ਸੰਚਾਲਕ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ, ਜਿਨ੍ਹਾਂ ਨੇ ਅੱਜ ਸਾਨੂੰ ਸੰਤ ਸਰਵਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਅੱਜ ਆਪਣਾ ਮੱਕੇ ਮਿਲਾਇਆ ਔਰ ਦਰਸ਼ਨਾਂ ਵਾਸਤੇ ਜੋ ਸਾਨੂੰ ਉੱਥੇ ਦਿਖਲਾਇਆ। ਸੰਗਤ ਪੁੱਛਦੀ ਹੁੰਦੀ ਸੀ ਜੀ, ਸਤਿਗੁਰ ਜੀ ਕਾਂਸ਼ੀ ਕਿਤਨੀ ਕੁ ਦੂਰ ਹੈ, ਸਾਡੀ ਸੰਗਤ ਇਤਨੀ ਗਰੀਬ ਹੈ, ਕਾਂਸ਼ੀ ਕਿੱਦਾਂ ਜਾਏਗੀ? ਅਤੇ ਮਹਾਰਾਜ ਜੀ ਨੇ ਬਚਨ ਕੀਤਾ ਸੀ, ਸੰਦੇਸ਼ ਦਿੱਤਾ ਸੀ, ਇੱਕ ਦਿਨ ਐਸਾ ਟਾਈਮ ਆਏਗਾ, ਐਸਾ ਯੁੱਗ ਆਏਗਾ, ਟ੍ਰੇਨਾਂ ਭਰ ਭਰ ਆਉਣਗੀਆਂ, ਜੋ ਅੱਜ ਉਹ ਯੁੱਗ ਚੱਲ ਰਿਹਾ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਵਾਮੀ ਸਰਬਨਦਾਸ ਮਹਾਰਾਜ ਕੀ, ਸਵਾਮੀ ਸਰਬਨਦਾਸ ਮਹਾਰਾਜ ਕੀ।
ਸੋ ਭਾਜੀ, ਇਹ ਕਿੰਨਵੀਂ ਤੁਹਾਡੀ ਯਾਤਰਾ, ਪਹਿਲੀ ਵਾਰ ਆਏ ਆ ਸੰਗਤ ਲੈ ਕੇ, ਇਸ ਤੋਂ ਪਹਿਲੇ ਵੀ ਆ ਚੁੱਕੇ ਆ?
ਨਹੀਂ, ਪਹਿਲਾਂ ਅਸੀਂ ਹੋਰ ਜਥੇ ਨਾਲ ਆਉਂਦੇ ਹੁੰਦੇ ਸੀਗੇ, ਤੋਂ ਅਸੀਂ ਇਸ ਵਾਰ ਅਸੀਂ ਆਪਣਾ ਜਥਾ ਲੈ ਕਰ ਲੈ ਕਰ ਰਵਾਨਾ ਹੋਏ ਹਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ।
ਅੱਜ ਬਸ ਪਹਿਲੀ ਵਾਰ ਜਥਾ ਲੈ ਕੇ ਆਏ।
ਇਸੇ ਤਰ੍ਹਾਂ ਹੀ ਅਸੀਂ ਸੰਗਤ ਆਪਣੀ ਲੈ ਕਰ ਨਵਾਂ ਸਾਲ ਗੁਰਾਂ ਦੇ ਨਾਲ ਮਨਾਵਾਂਗੇ, ਇਕੱਤਰ ਹੋਵਾਂਗੇ ਵੱਧ ਤੋਂ ਵੱਧ ਸੰਗਤ। ਜੋ ਅਸੀਂ ਤਾਂ ਇਹ ਮਿਸ਼ਨ ਕਹਿੰਦੇ ਹਾਂ, ਵੱਧ ਤੋਂ ਵੱਧ ਅਸੀਂ ਆਪਣੇ ਧਾਰਮਿਕ ਅਸਥਾਨ ਨਾਲ ਜੁੜੀਏ, ਆਪਣੇ ਤਖਤ ਨਾਲ ਜੁੜੀਏ। ਚਿਲ ਜਿੱਥੇ ਮਰਜ਼ੀ ਜਾਓ, ਰਹਿਣਾ ਅਸੀਂ ਚਮਾਰ ਹੀ ਹੈ। ਜੋ ਆਪਣਾ ਜੋ ਮੇਨ ਮੱਕਾ ਹੈ, ਇਹਨੂੰ ਕਦੇ ਨਾ ਭੁਲਾਓ। ਕੌਮ ਮੇਰੀ ਦੇ ਵੀਰੋ ਭੈਣੋ, ਦਰ ਦਰ ਠੋਕਰ ਖਾਓ ਨਾ, ਗੁਰੂ ਰਵਿਦਾਸ ਗੁਰੂ ਹੈ ਸਾਡਾ, ਇਸ ਨੂੰ ਕਦੇ ਭੁਲਾਓ ਨਾ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਕਹਿੰਦੀ ਹੁੰਦੇ ਸੀ, ਉਹਨਾਂ ਦਾ ਵਚਨ ਸੀਗਾ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਏ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਜੋ ਅੱਜ ਉਹ ਮੰਦਰ ਸੋਨੇ ਦੇ ਵਿੱਚ ਬੱਲਾਂ ਵਾਲੇ ਸੰਤਾਂ ਨੇ ਮੜਵਾਇਆ ਹੈ, ਅਸੀਂ ਉਹਨਾਂ ਦਾ ਵੀ ਕੋਟਨ ਕੋਟਨ ਸ਼ੁਕਰਾਨਾ ਕਰਦੇ ਹਾਂ ਮਹਾਂਪੁਰਸ਼ਾਂ ਦਾ। ਜੋ ਬੋਲੇ ਸੋ ਨਿਰਭੈ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਨੂੰ ਭੁੱਲਿਓ ਨਾ।
ਗਾਓ ਤੁਸੀਂ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੋਂ ਆਪਣੇ ਗੁਰੂ ਨੂੰ
ਕਿਸੇ ਤੇ ਡੁੱਲਿਓ ਨਾ। ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਹੋ ਜੈ ਦੀਦਾਰ ਮੈਨੂੰ ਕਾਂਛੀ ਵਾਲੀ ਸਰਕਾਰ।